ਅੱਜ ਦੇ ਵਚਨ ਵਿੱਚ ਅਸੀਂ ਸਮਝਾਂਗੇ ਕਿ ਖੁਸ਼ਖਬਰੀ ਕੀ ਆ। ਵਚਨ ਦੇ ਵਿੱਚ ਲਿਖਿਆ ਕਿ ਜਾਓ ਤੇ ਸਰਬੱਤ ਸ੍ਰਿਸ਼ਟੀ ਦੇ ਸਾਹਮਣੇ ਜਾ ਕੇ ਖੁਸ਼ਖਬਰੀ ਦਾ ਪ੍ਰਚਾਰ ਕਰੋ। ਹਾਲੇਲੂਇਆ। ਜਦੋਂ ਅਸੀਂ ਦੁਨੀਆ ਦੇ ਵਿੱਚ ਨਿਕਲਦੇ ਹਾਂ, ਜਦੋਂ ਅਸੀਂ ਆਪਣੇ ਘਰਾਂ ਦੇ ਵਿੱਚੋਂ ਨਿਕਲਦੇ ਹਾਂ ਤੇ ਅਸੀਂ ਸੋਚਦੇ ਹਾਂ ਕਿ ਅਸੀਂ ਦੂਸਰੇ ਲੋਕਾਂ ਨੂੰ ਆਪਣੇ ਪਰਮੇਸ਼ਰ ਦੇ ਬਾਰੇ ਵਿੱਚ ਕੁਝ ਦੱਸੀਏ, ਦੂਸਰੇ ਲੋਕਾਂ ਨੂੰ ਆਪਣੇ ਪਰਮੇਸ਼ਰ ਦੇ ਬਾਰੇ ਵਿੱਚ ਕੀ ਆ ਕੁਝ ਜਾਣੂ ਕਰਵਾਈਏ, ਤੇ ਅਸੀਂ ਸੋਚਦੇ ਹਾਂ ਕਿ ਅਸੀਂ ਅਜਿਹਾ ਇਹਨਾਂ ਨੂੰ ਕੀ ਦੱਸੀਏ, ਇਹ ਲੋਕਾਂ ਨੂੰ ਅਜਿਹੀ ਕਿਹੜੀ ਖੁਸ਼ੀ ਦੀ ਖਬਰ ਸੁਣਾਈਏ। ਤਾਂ ਵਚਨ ਦੇ ਵਿੱਚ ਲਿਖਿਆ ਕਿ ਖੁਸ਼ਖਬਰੀ ਦਾ ਪ੍ਰਚਾਰ ਕਰੋ, ਪਰ ਅਸੀਂ ਜਾਣਦੇ ਨਹੀਂ ਹੈਗੇ ਕਿ ਖੁਸ਼ਖਬਰੀ ਹੈ ਕੀ ਆ। ਅਸੀਂ ਅੱਜ ਦੇ ਵਚਨ ਰਾਹੀਂ ਸਮਝਾਂਗੇ ਕਿ ਖੁਸ਼ਖਬਰੀ ਕੀ ਆ। ਆਪਾਂ ਦੇਖਾਂਗੇ ਪਵਿੱਤਰ ਬਾਈਬਲ ਦੇ ਵਿੱਚ, ਨਵੇਂ ਨੇਮ ਦੇ ਵਿੱਚ, ਪਹਿਲਾ ਕੁਰਿੰਥੀਆਂ ਨੂੰ 15 ਉਹਦੀ ਤੀਜੀ ਚੌਥੀ ਆਇਤ, ਇਸ ਵਿੱਚ ਲਿਖਿਆ, ਕਿਉਂ ਜੋ ਮੈਂ ਮੁੱਖ ਗੱਲਾਂ ਵਿੱਚੋਂ ਉਹ ਗੱਲ ਤੁਹਾਨੂੰ ਸੌਂਪ ਦਿੱਤੀ ਜਿਹੜੀ ਮੈਨੂੰ ਪ੍ਰਾਪਤ ਵੀ ਹੋਈ ਹੈ, ਜਿਹੜੀ ਮਸੀਹ ਪੁਸਤਕਾਂ ਦੇ ਅਨੁਸਾਰ ਸਾਡੇ ਪਾਪਾਂ ਦੇ ਕਾਰਨ ਮੋਇਆ ਅਤੇ ਇਹ ਕਿ ਦੱਬਿਆ ਗਿਆ ਅਤੇ ਇਹ ਕਿ ਪੁਸਤਕਾਂ ਦੇ ਅਨੁਸਾਰ ਤੀਜੇ ਦਿਹਾੜੇ ਜੀ ਉੱਠਿਆ। ਹਾਲੇਲੂਇਆ। ਇਹੀ ਖੁਸ਼ੀ ਦੀ ਖਬਰ ਹੈ। ਇਸੇ ਚੈਪਟਰ ਦੀ ਪਹਿਲੀ ਲਾਈਨ ਦੇ ਵਿੱਚ ਲਿਖਿਆ ਕਿ ਹੇ ਭਰਾਵੋ, ਮੈਂ ਤੁਹਾਨੂੰ ਉਹ ਖੁਸ਼ਖਬਰੀ ਚਿਤਾਰਦਾ ਹਾਂ। ਕਹਿੰਦਾ ਕਿ ਮੈਂ ਤੁਹਾਨੂੰ ਉਹ ਖੁਸ਼ਖਬਰੀ ਦੱਸਦਾ ਜਿਹੜੀ ਸਭ ਤੋਂ ਅਹਿਮ ਆ। ਕਹਿੰਦਾ ਜਿਹੜੀ ਮੁੱਖ ਗੱਲਾਂ ਦੇ ਵਿੱਚੋਂ ਮੈਨੂੰ ਕੀ ਆ ਪ੍ਰਾਪਤ ਹੋਈ ਆ, ਮੈਂ ਤੁਹਾਨੂੰ ਉਹ ਦੱਸਦਾ। ਉਹ ਕਿਹੜੀ ਹੈ ਕਿ ਮਸੀਹ ਪੁਸਤਕਾਂ ਦੇ ਅਨੁਸਾਰ, ਕਿਹੜੀਆਂ ਕਿਤਾਬਾਂ ਦੇ ਅਨੁਸਾਰ? ਮਸੀਹ ਪੁਸਤਕਾਂ ਦੇ ਅਨੁਸਾਰ ਮਸੀਹ ਦੇ ਇਸ ਧਰਤੀ ਤੇ ਪੈਦਾ ਹੋਣ ਤੋਂ ਪਹਿਲਾਂ ਹੀ ਜਿਹੜੀਆਂ ਪੁਰਾਣੇ ਨੇਮ ਦੀਆਂ ਕਿਤਾਬਾਂ ਨੇ, ਸਰਾਂ ਦੀਆਂ ਪੁਸਤਕਾਂ ਨੇ, ਉਹਨਾਂ ਦੇ ਵਿੱਚ ਲਿਖ ਦਿੱਤਾ ਗਿਆ ਸੀ ਕਿ ਇੱਕ ਮਸੀਹ ਪੈਦਾ ਹੋਵੇਗਾ, ਉਹ ਮਨੁੱਖਤਾ ਦੇ ਪਾਪਾਂ ਦੀ ਖਾਤਰ ਕੀ ਆ ਮਾਰਿਆ ਜਾਏਗਾ, ਸੂਲੀ ਤੇ ਚਾੜ੍ਹਿਆ ਜਾਏਗਾ ਅਤੇ ਦੱਬਿਆ ਜਾਵੇਗਾ ਅਤੇ ਫਿਰ ਕੀ ਆ ਜੀ ਉੱਠੇਗਾ। ਹਾਲੇਲੂਇਆ। ਜਿਹੜੀਆਂ ਨਵੇਂ ਨੇਮ ਦੀਆਂ ਕਿਤਾਬਾਂ ਨੇ, ਉਹ ਇਸ ਗੱਲ ਨੂੰ ਸਿੱਧ ਕਰਦੀਆਂ ਨੇ। ਇਸ ਨਵੇਂ ਨੇਮ ਦੀਆਂ ਕਿਤਾਬਾਂ ਵਿੱਚ ਇਹ ਗੱਲਾਂ ਨੂੰ ਕੀ ਆ ਕਲੀਅਰ ਕੀਤਾ ਗਿਆ, ਇਹ ਪ੍ਰੂਫ ਹੋ ਗਿਆ ਕਿ ਸਾਡੇ ਗੁਨਾਹਾਂ ਦੀ ਖਾਤਰ ਪਰਮੇਸ਼ਰ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਇਸ ਧਰਤੀ ਉੱਤੇ ਭੇਜਿਆ, ਜੋ ਸਰਬ ਸ਼ਕਤੀਮਾਨ ਆ ਤੇ ਜੋ ਅਕਾਲ ਪੁਰਖ ਪਰਮੇਸ਼ਰ ਦਾ ਇਕਲੌਤਾ ਪੁੱਤਰ ਸੀ। ਤਾਂ ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਕਿ ਆਪਣਾ ਇਕਲੌਤਾ ਕੁਰਬਾਨ ਹੋਣ ਦੇ ਲਈ ਦੇ ਦਿੱਤਾ। ਹਾਲੇਲੂਇਆ। ਇਹੀ ਸਾਡੇ ਲਈ ਖੁਸ਼ੀ ਦੀ ਖਬਰ ਆ ਕਿ ਸਾਡੇ ਮਸੀਹ, ਜਿਹੜਾ ਮਸੀਹ ਆ, ਉਹ ਸਾਡੇ ਲਈ ਪੈਦਾ ਹੋਇਆ, ਸਾਡੇ ਗੁਨਾਹਾਂ ਲਈ ਸਲੀਬ ਉੱਤੇ ਚੜ੍ਹਾਇਆ ਗਿਆ, ਸਾਡੇ ਪਾਪਾਂ ਦੇ ਕਰਕੇ ਕੀ ਆ ਮਾਰਿਆ ਗਿਆ, ਸਾਡੇ ਗੁਨਾਹਾਂ ਦੇ ਕਰਕੇ ਦੱਬਿਆ ਗਿਆ ਤੇ ਸਾਨੂੰ ਬਚਾਉਣ ਦੇ ਲਈ ਕੀ ਆ ਉਹ ਜੀ ਉੱਠਿਆ ਤੇ ਅੱਜ ਵੀ ਕੀ ਆ ਉਹ ਜ਼ਿੰਦਾ ਵਾ। ਹਾਲੇਲੂਇਆ। ਜਿਹੜੇ ਮਰ ਗਏ ਉਹ ਮੁੜ ਕੇ ਜਿਉਂਦੇ ਨਹੀਂ ਹੋਏ ਤੇ ਉਹ ਜਿਉਂਦਿਆਂ ਦੀ ਬਾਂਹ ਨਹੀਂ ਫੜ ਸਕਦੇ, ਉਹ ਜਿਉਂਦਿਆਂ ਦਾ ਹੱਥ ਨਹੀਂ ਫੜ ਸਕਦੇ। ਜਿਹੜੀ ਮਾਂ ਸਾਨੂੰ ਬਹੁਤ ਪਿਆਰ ਕਰਦੀ ਸੀ, ਉਹ ਸਾਨੂੰ ਬਹੁਤ ਪਿਆਰ ਨਾਲ ਰੱਖਦੀ ਸੀ, ਉਹ ਸਾਨੂੰ ਬਹੁਤ ਚਾਵਾਂ ਦੇ ਨਾਲ ਰੋਟੀ ਖਵਾਉਂਦੀ ਹੁੰਦੀ ਸੀ, ਸਾਡੇ ਲਈ ਕਈ ਇੰਤਜ਼ਾਮ ਕਰਦੀ ਸੀ। ਤੇ ਕਈ ਵਾਰ ਉਹ ਮਾਂ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਕੀ ਆ, ਦੁਨੀਆ ਤੋਂ ਚਲੀ ਜਾਂਦੀ ਆ, ਇਸ ਦੁਨੀਆ ਨੂੰ ਅਲਵਿਦਾ ਕਹਿ ਦਿੰਦੀ ਆ, ਮਰ ਜਾਂਦੀ ਆ ਤੇ ਪਿੱਛੋਂ ਕੀ ਆ, ਬੱਚੇ ਰੁਲਦੇ ਰਹਿ ਜਾਂਦੇ ਆ। ਉਹ ਮਰ ਚੁੱਕੀ ਮਾਂ ਜਿਉਂਦਿਆਂ ਦੀ ਬਾਂਹ ਫੜ ਸਕਦੀ ਆ? ਆਪਣੇ ਜਿਉਂਦੇ ਬੱਚਿਆਂ ਦੀ ਕੀ ਆ, ਬਾਂਹ ਫੜ ਸਕਦੀ ਆ? ਜਦੋਂ ਉਹਦੇ ਬੱਚੇ ਡਿੱਗਦੇ ਹਨ, ਉਹ ਉਹਨਾਂ ਨੂੰ ਆਣ ਕੇ ਖੜ੍ਹੇ ਨਹੀਂ ਕਰ ਪਾਉਂਦੀ, ਕਿਉਂਕਿ ਉਹ ਮਰ ਚੁੱਕੀ ਹੈ। ਪਰ ਅਸੀਂ ਜਿਉਂਦੇ ਹਾਂ, ਪਰਮੇਸ਼ਰ ਦੀ ਕੀ ਆ, ਔਲਾਦ ਹਾਂ ਅਤੇ ਸਾਡਾ ਪਰਮੇਸ਼ਰ ਕੀ ਆ, ਜਿਉਂਦਾ ਏ, ਜਿਹੜਾ ਮਾਂ ਨਾਲੋਂ ਵੀ ਵੱਧ ਪਿਆਰ ਕਰਦਾ। ਜਦੋਂ ਅਸੀਂ ਡਿੱਗਦੇ ਹਾਂ ਤਾਂ ਉਹ ਆ ਕੇ ਸਾਨੂੰ ਖੜ੍ਹਾ ਕਰਦਾ। ਜਦੋਂ ਉਹ ਸਾਨੂੰ ਦੁੱਖ ਵਿੱਚ ਦੇਖਦਾ ਹੈ ਤਾਂ ਉਹ ਬਾਂਹ ਫੜ ਕੇ ਸਾਨੂੰ ਦੁੱਖਾਂ ਵਿੱਚੋਂ ਬਾਹਰ ਕੱਢ ਲੈਂਦਾ। ਜਦੋਂ ਉਹ ਸਾਨੂੰ ਜ਼ਖਮੀ ਦੇਖਦਾ ਤਾਂ ਉਹ ਆਪਣੇ ਹੱਥਾਂ ਦੇ ਨਾਲ ਆਪਣੇ ਲਹੂ ਦੇ ਮਲ੍ਹਮ ਲਾਉਂਦਾ ਤੇ ਸਾਡੇ ਜ਼ਖਮਾਂ ਨੂੰ ਕੀ ਕਰ ਦਿੰਦਾ? ਸੁਕਾ ਦਿੰਦਾ ਹੈ। ਹਾਲੇਲੂਇਆ। ਦੁੱਖਾਂ ਨੂੰ ਸਾਫ਼ ਕਰਦਾ ਤੇ ਸਾਡੇ ਜ਼ਿੰਦਗੀ ਵਿੱਚ ਕੀ ਲੈ ਕੇ ਆਉਂਦਾ? ਉਹ ਇੱਕ ਨਵੀਂ ਖੁਸ਼ੀ ਲੈ ਕੇ ਆਉਂਦਾ। ਉਹਦੇ ਲਹੂ ਦੇ ਵਿੱਚ ਹੀ ਸ਼ਿਫਾ ਵਾ, ਉਹਦੇ ਲਹੂ ਦੇ ਵਿੱਚ ਹੀ ਆਜ਼ਾਦੀ ਆ, ਉਹਦੇ ਲਹੂ ਦੇ ਵਿੱਚ ਹੀ ਕੀ ਆ, ਜੀਵਨ ਆ। ਆਮੀਨ। ਇਸ ਤੋਂ ਵੱਡੀ ਖੁਸ਼ੀ ਦੀ ਖਬਰ ਹੋਰ ਕੀ ਹੋ ਹੀ ਨਹੀਂ ਸਕਦੀ ਕਿ ਸਾਡਾ ਪਰਮੇਸ਼ਰ ਜਿਉਂਦਾ। ਜਿਹੜੇ ਮਿੱਟੀ ਵਿੱਚ ਦਫਨ ਹੋ ਗਏ ਜਾਂ ਅੱਗ ਦੇ ਵਿੱਚ ਸੜ ਗਏ, ਉਹ ਸਾਡੇ ਨਾਲ ਖੜ੍ਹੇ ਨਹੀਂ ਹੋ ਸਕਦੇ। ਪਰ ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਲਿਖਿਆ ਕਿ ਜਿਉਂਦਾ ਹੀ ਜਿਉਂਦਿਆਂ ਦੇ ਨਾਲ ਖੜ੍ਹਾ ਹੋ ਸਕਦਾ। ਤੇ ਮਸੀਹ ਜਨਮਿਆ ਸਾਡੇ ਲਈ, ਮਰਿਆ ਸਾਡੇ ਲਈ, ਦੱਬਿਆ ਗਿਆ ਸਾਡੇ ਲਈ, ਜੀ ਉੱਠਿਆ ਸਾਡੇ ਲਈ ਅਤੇ ਇਹੀ ਸਭ ਤੋਂ ਵੱਡੀ ਧਰਤੀ ਦੇ ਉੱਤੇ ਕੀ ਆ, ਖੁਸ਼ੀ ਦੀ ਗੱਲ ਆ। ਹਾਲੇਲੂਇਆ। ਉਸ ਤੋਂ ਬਾਅਦ ਖੁਸ਼ੀ ਦੀ ਖਬਰ ਆਉਂਦੀ ਆ ਕਿ ਜੇ ਤੁਸੀਂ ਦੁੱਖਾਂ ਦੇ ਵਿੱਚੋਂ ਤੇ ਕੋਈ ਆ ਕੇ ਤੁਹਾਨੂੰ ਤੁਹਾਡੇ ਦੁੱਖਾਂ ਦੇ ਵਿੱਚੋਂ ਕੀ ਆ, ਬਾਹਰ ਕੱਢ ਦੇਵੇ, ਇਹ ਤੁਹਾਡੇ ਲਈ ਕੀ ਹੈ, ਇੱਕ ਖੁਸ਼ੀ ਦੀ ਗੱਲ ਹੋਵੇਗੀ। ਜੇ ਤੁਸੀਂ ਮੰਜੇ ਤੇ ਪਏ ਹੋ ਤੇ ਆਪਣੇ ਦੁੱਖਾਂ ਦੇ ਕਰਕੇ, ਆਪਣੀਆਂ ਬਿਮਾਰੀਆਂ ਦੇ ਕਰਕੇ ਕੀ ਆ, ਤੁਹਾਡੇ ਤੇ ਕੋਈ ਦੁੱਖ ਆਇਆ ਤੇ ਤੁਹਾਡੀ ਮੰਜੀ ਨੂੰ ਕੋਈ ਪਲਟ ਦੇਵੇ ਤੇ ਕਹੇ ਕਿ ਉੱਠ ਕੇ ਖੜ੍ਹਾ ਹੋ, ਮੰਜੀ ਤੋਂ ਉਠਾ ਦੇਵੇ, ਇਹ ਤੁਹਾਡੇ ਲਈ ਕੀ ਹੋਏਗੀ? ਇੱਕ ਖੁਸ਼ੀ ਦੀ ਗੱਲ ਹੋਏਗੀ। ਤੁਹਾਡੇ ਲਈ ਖੁਸ਼ੀ ਦੀ ਖਬਰ ਇਹ ਹੈ ਕਿ ਜੇ ਤੁਸੀਂ ਰੋਂਦੇ ਹੋ ਤੇ ਕੋਈ ਆ ਕੇ ਤੁਹਾਡੇ ਚਿਹਰੇ ਤੇ ਅੱਥਰੂ ਪੂੰਝ ਦੇਵੇ ਤੇ ਮੁਖ ਦੇ ਉੱਤੇ ਇੱਕ ਹਾਸੇ ਦੀ ਲਹਿਰ ਛੱਡ ਦੇਵੇ, ਇਹੀ ਖੁਸ਼ੀ ਦੀ ਖਬਰ ਆ। ਤੇ ਮਸੀਹ ਯਿਸੂ ਅੱਜ ਵੀ 38 ਵਰ੍ਹਿਆਂ ਦੇ ਰੋਗੀਆਂ ਨੂੰ ਕੀ ਆ, ਚੰਗਾ ਕਰਨ ਦੀ ਤਾਕਤ ਰੱਖਦਾ ਹੈ, ਉਹਨਾਂ ਦੇ ਮੰਜਿਆਂ ਨੂੰ ਪਲਟਣ ਦੀ ਤਾਕਤ ਰੱਖਦਾ ਹੈ। ਤੇ ਮੇਰਾ ਯਿਸੂ ਮਸੀਹ ਅੱਜ ਵੀ 12 ਸਾਲ ਦੀ ਰੋਗਣ ਨੂੰ ਕੀ ਆ, ਚੰਗਾ ਕਰਨ ਦੀ ਤਾਕਤ ਰੱਖਦਾ ਹੈ। ਅੱਜ ਵੀ ਅੰਨ੍ਹਿਆਂ ਨੂੰ ਅੱਖੀਆਂ ਦੇਣ ਦੀ ਤਾਕਤ ਰੱਖਦਾ ਹੈ। ਅੱਜ ਵੀ ਜਿਹੜੇ ਬੋਲੇ ਨੇ ਉਹਨਾਂ ਨੂੰ ਸੁਣਾਉਣ ਦੀ ਤਾਕਤ ਰੱਖਦਾ ਹੈ, ਗੂੰਗਿਆਂ ਨੂੰ ਬੋਲਣ ਲਾਉਣ ਦੀ ਤਾਕਤ ਰੱਖਦਾ ਹੈ। ਹਾਲੇਲੂਇਆ। ਕਿਉਂਕਿ ਉਹ ਕੀ ਆ, ਜ਼ਿੰਦਾ ਪਰਮੇਸ਼ਰ ਆ। ਤੇ ਆਓ ਅਸੀਂ ਦੇਖਦੇ ਹਾਂ ਮੱਤੀ ਦੀ ਪੁਸਤਕ ਉਹਦਾ 10 ਨੰਬਰ ਚੈਪਟਰ, ਉਹਦਾ 8ਵੀਂ ਆਇਤ, ਇਹਦੇ ਵਿੱਚ ਲਿਖਿਆ, ਰੋਗੀਆਂ ਨੂੰ ਚੰਗਾ ਕਰੋ, ਮੁਰਦਿਆਂ ਨੂੰ ਜਿਵਾਲੋ, ਕੋੜ੍ਹੀਆਂ ਨੂੰ ਸ਼ੁੱਧ ਕਰੋ, ਭੂਤਾਂ ਨੂੰ ਕੱਢੋ, ਕਿਉਂਕਿ ਤੁਸਾਂ ਮੁਫਤ ਲਿਆ ਏ ਤੇ ਮੁਫਤ ਹੀ ਦਿਓ। ਹਾਲੇਲੂਇਆ। ਤੇ ਇਹਦੀ ਪਹਿਲੀ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ, ਉਸ ਨੇ ਆਪਣੇ 12 ਚੇਲਿਆਂ ਨੂੰ ਕੋਲ ਸੱਦ ਕੇ ਉਹਨਾਂ ਨੂੰ ਇਖਤਿਆਰ ਦਿੱਤਾ ਜੋ ਭ੍ਰਿਸ਼ਟ ਆਤਮਿਆਂ ਨੂੰ ਕੱਢਣ ਅਤੇ ਸਾਰੇ ਰੋਗ ਅਤੇ ਸਾਰੀ ਮਾਂਦਗੀ ਨੂੰ ਦੂਰ ਕਰਨ।
ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਹੈ ਕਿ ਪ੍ਰਭੂ ਯਿਸੂ ਮਸੀਹ ਜੀ ਨੇ ਆਪਣੇ ਚੇਲਿਆਂ ਨੂੰ ਆਪਣੇ ਕੋਲ ਸੱਦਿਆ ਤੇ ਉਹਨਾਂ ਨੂੰ ਇਹ ਇਖਤਿਆਰ ਦਿੱਤਾ, ਉਹਨਾਂ ਨੂੰ ਇਹ ਅਧਿਕਾਰ ਦਿੱਤਾ ਕਿ ਉਹ ਭ੍ਰਸ਼ਟ ਆਤਮਿਆਂ ਨੂੰ ਕੱਢਣ ਅਤੇ ਸਾਰੇ ਰੋਗ ਅਤੇ ਸਾਰੀ ਮਾਂਦਗੀ ਨੂੰ ਕੀ ਆ, ਦੂਰ ਕਰਨ। ਅਸੀਂ ਆਪਣੇ ਕੋਲੋਂ ਨਹੀਂ ਖੜ੍ਹੇ ਹੋਏ, ਅਸੀਂ ਉਹ ਲੋਕ ਹਾਂ ਜਿਨ੍ਹਾਂ ਨੂੰ ਦੁਨੀਆ ਮੂਰਖਾਂ ਦੀ ਗਿਣਤੀ ਦੇ ਵਿੱਚ ਕੀ ਆ, ਗਿਣਦੀ ਆ। ਪਰ ਵਚਨ ਕੀ ਦੱਸਦਾ? ਮੈਂ ਦੁਨੀਆ ਦੇ ਮੂਰਖਾਂ ਨੂੰ ਚੁਣ ਲਿਆ, ਦੁਨੀਆ ਦੇ ਸਿਆਣਿਆਂ ਦੇ ਉੱਪਰ ਆਪਣੇ ਭੇਦਾਂ ਨੂੰ ਪ੍ਰਗਟ ਕਰ ਸਕਾਂ। ਹਾਲੇਲੂਇਆ। ਇਹ ਇਖਤਿਆਰ ਦਿੱਤੇ ਆ ਯਿਸੂ ਮਸੀਹ ਨੇ। ਉਹਨਾਂ ਕਿਹਾ, ਰੋਗੀਆਂ ਨੂੰ ਚੰਗਾ ਕਰੋ, ਮੁਰਦਿਆਂ ਨੂੰ ਜਿਵਾਲੋ, ਕੋਹੜੀਆਂ ਨੂੰ ਸ਼ੁੱਧ ਕਰੋ ਤੇ ਭੂਤਾਂ ਨੂੰ ਕੱਢੋ। ਤੁਸੀਂ ਮੁਫਤ ਲਿਆ ਤੇ ਮੁਫਤ ਹੀ ਦਿਓ, ਕਿਉਂਕਿ ਪਰਮੇਸ਼ਰ ਦੀ ਜਿਹੜੀ ਤਾਕਤ ਹੈ, ਉਹਦੀ ਜਿਹੜੀ ਸਾਮਰਥ ਹੈ, ਉਹ ਮੁੱਲ ਕਦੇ ਨਹੀਂ ਲਗਾਇਆ ਜਾ ਸਕਦਾ, ਉਹਦਾ ਮੁੱਲ ਕਦੇ ਨਹੀਂ ਦੇ ਸਕਦੇ ਅਸੀਂ। ਹਾਲੇਲੂਇਆ। ਇਸ ਲਈ ਸਾਨੂੰ ਇਸ ਖੁਸ਼ਖਬਰੀ ਨੂੰ, ਖੁਸ਼ਖਬਰੀ ਕੀ ਆ ਕਿ ਸਾਡਾ ਮਸੀਹ ਯਿਸੂ ਸਾਡੇ ਪਾਪਾਂ ਲਈ ਮਾਰਿਆ ਗਿਆ, ਉਹ ਕੁੱਟਿਆ ਗਿਆ, ਉਹਨੇ ਕੋੜੇ ਖਾਧੇ, ਸਾਡੀ ਸ਼ਾਂਤੀ ਲਈ ਉਹਨੇ ਤਾੜਨਾ ਸਹੀ ਤੇ ਮਾਰਿਆ ਗਿਆ, ਦੱਬਿਆ ਗਿਆ ਤੇ ਤੀਸਰੇ ਦਿਨ ਕੀ ਆ, ਮੁਰਦਿਆਂ ਵਿੱਚੋਂ ਜੀ ਉੱਠਿਆ ਕਿ ਅਸੀਂ ਅਨੰਤ ਜੀਵਨ ਪਾਈਏ, ਅਸੀਂ ਨਾਸ਼ ਨਾ ਹੋਈਏ, ਸਾਡਾ ਕੀ ਆ ਜਿਹੜਾ ਫਲ ਆ ਉਹ ਸਵਰਗ ਦੇ ਵਿੱਚ ਵੱਡਾ ਹੋਵੇ ਤੇ ਸਾਡਾ ਮੇਲ ਪਰਮੇਸ਼ਰ ਪਿਤਾ ਨਾਲ ਕਰਾਉਣ ਲਈ ਉਹ ਕੀ ਆ, ਮਾਰਿਆ ਗਿਆ। ਸਾਡੇ ਪਾਪ ਉਹਨੇ ਆਪਣੇ ਆਪ 'ਤੇ ਲੈ ਲਏ ਤਾਂ ਕਿ ਅਸੀਂ ਕੀ ਆ, ਉਸ ਵਾਂਗ ਪਵਿੱਤਰ ਠਹਿਰਾਏ ਜਾਈਏ। ਹਾਲੇਲੂਇਆ। ਤੇ ਸਾਨੂੰ ਉਹਨਾਂ ਅਧਿਕਾਰਾਂ ਦੀ ਵਰਤੋਂ ਕਰਨੀ ਚਾਹੀਦੀ ਆ। ਉਹ ਕੀ ਨੇ? ਪਰਮੇਸ਼ਰ ਪਿਤਾ ਨੇ ਕਿਹਾ ਕਿ ਮੇਰੇ ਨਾਮ ਵਿੱਚ ਜਾ ਕੇ ਬਿਮਾਰਾਂ ਨੂੰ ਚੰਗਾ ਕਰੋ, ਮੇਰੇ ਨਾਮ ਵਿੱਚ ਕੋਹੜੀਆਂ ਨੂੰ ਸ਼ੁੱਧ ਕਰੋ, ਮੇਰੇ ਨਾਮ ਵਿੱਚ ਲੰਗੜਿਆਂ ਨੂੰ ਤੁਰਨ ਲਾਓ, ਮੇਰੇ ਨਾਮ ਵਿੱਚ ਮੁਰਦਿਆਂ ਨੂੰ ਜਿਵਾਓ, ਮੇਰੇ ਨਾਮ ਵਿੱਚ ਅੰਨ੍ਹੇ ਬੋਲੇ ਗੂੰਗਿਆਂ ਨੂੰ ਕੀ ਕਰੋ, ਠੀਕ ਕਰੋ। ਜੇ ਅਸੀਂ ਇਹਨਾਂ ਅਧਿਕਾਰਾਂ ਦੀ ਵਰਤੋਂ ਕਰਕੇ ਭਲਾਈ ਦਾ ਕੰਮ ਕਰਦੇ ਹਾਂ ਤਾਂ ਇਸ ਦਾ ਫਲ ਕੀ ਆ, ਸਾਡੇ ਲਈ ਸਵਰਗ ਵਿੱਚ ਬਹੁਤ ਵੱਡਾ ਹੋਵੇਗਾ। ਹਾਲੇਲੂਇਆ, ਆਮੇਨ।